ਜ਼ਮੀਨ ਨੂੰ ਗਹਿਣੇ ਕਰਨ ਦੇ ਦੋ ਤਰੀਕੇ ਹਨ। ਕਿਹੜੇ ਕਿਹੜੇ ਤਰੀਕੇ ਨੇ, ਅੱਗੇ ਵੀਡੀਓ ਵਿੱਚ ਦੱਸਾਂਗੇ ਕਿਹੜਾ ਤਰੀਕਾ ਵਧੀਆ ਤੇ ਕਿਹੜਾ ਘੱਟ ਸੇਫ ਹੈ ਤੇ ਕਿਸ ਤਰੀਕੇ ਤੇ ਕਿੰਨਾ ਖਰਚਾ ਆਉਂਦਾ ਹੈ, ਕਿਸ ਤੇ ਜ਼ਿਆਦਾ ਖਰਚਾ ਆਉਂਦਾ ਹੈ ਤੇ ਬਾਕੀ ਗਹਿਣੇ ਕੀਤੀ ਹੋਈ ਜ਼ਮੀਨ ਨੂੰ ਕੀ ਅਸਲ ਮਾਲਕ ਅੱਗੇ ਵੇਚ ਵੀ ਸਕਦਾ ਹੈ ਜਾਂ ਨਹੀਂ ਵੇਚ ਸਕਦਾ ਹੈ। ਜੇ ਵੇਚ ਸਕਦਾ ਹੈ ਤਾਂ ਕੀ ਉਸ ਦੇ ਲਈ ਜਿਸ ਕੋਲ ਜ਼ਮੀਨ ਗਹਿਣੇ ਕੀਤੀ ਹੈ ਉਸ ਦੀ ਜ਼ਰੂਰਤ ਪੈਂਦੀ ਹੈ ਜਾਂ ਬਿਨਾਂ ਦੱਸੇ ਹੀ ਜ਼ਮੀਨ ਅੱਗੇ ਵੇਚੀ ਜਾ ਸਕਦੀ ਹੈ, ਤੇ ਜਾਂ ਗਹਿਣੇ ਕੀਤੀ ਹੋਈ ਜ਼ਮੀਨ ਜਿੰਨੇ ਰਕਮ ਵਿੱਚ ਗਹਿਣੇ ਕੀਤੀ ਹੁੰਦੀ ਹੈ ਉਸ ਵਿੱਚ ਉਸੇ ਰਜਿਸਟਰੀ ਰਾਹੀਂ ਹੋਰ ਪੈਸੇ ਦਿੱਤੇ ਜਾ ਸਕਦੇ ਹਨ ਜਾਂ ਨਹੀਂ, ਤੇ ਕੀ ਕੀ ਡਾਕੂਮੈਂਟਸ ਲੱਗਦੇ ਨੇ, ਇਸ ਬਾਰੇ ਆਪਾਂ ਅੱਜ ਡਿਟੇਲ ਵਿੱਚ ਗੱਲ ਕਰਾਂਗੇ। ਤਾਂ ਮੇਰਾ ਨਾਮ ਹੈ ਮਨਪ੍ਰੀਤ ਸਿੰਘ। ਜੇਕਰ ਪਹਿਲੀ ਵਾਰੀ ਚੈਨਲ ਤੇ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਪ੍ਰਾਪਰਟੀ ਨਾਲ ਰਿਲੇਟਡ ਨੌਲੇਜ ਵਾਲੀ ਵੀਡੀਓ ਸਾਡੇ ਚੈਨਲ ਤੇ ਆਉਂਦੀਆਂ ਰਹਿੰਦੀਆਂ ਨੇ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਿਓ। ਤਾਂ ਹੁਣ ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਜਦੋਂ ਕਿਸੇ ਵਿਅਕਤੀ ਨੂੰ ਆਪਣੇ ਨਿੱਜੀ ਕਾਰੋਬਾਰ ਲਈ ਪੈਸੇ ਦੀ ਜ਼ਰੂਰਤ ਹੁੰਦੀ ਹੈ ਤਾਂ ਉਸ ਨੂੰ ਆਪਣੀ ਜ਼ਮੀਨ ਹੈ ਜਿਹੜੀ ਗਿਰਵੀ ਰੱਖਣੀ ਪੈਂਦੀ ਹੈ। ਉਹ ਪਹਿਲਾ ਸਟੈਪ ਚੁਣਦਾ ਬੈਂਕ ਦੇ ਪਾਸ, ਪਰੰਤੂ ਜੇਕਰ ਉਸ ਨੂੰ ਜਲਦੀ ਪੈਸੇ ਦੀ ਜ਼ਰੂਰਤ ਹੁੰਦੀ ਹੈ ਤਾਂ ਉਹ ਬੈਂਕ ਵਾਲੇ ਆਪਸ਼ਨ ਨੂੰ ਜਿਹੜਾ ਐਗਜ਼ਿਟ ਕਰ ਦਿੰਦਾ, ਠੀਕ ਹੈ। ਉਸ ਕੋਲ ਦੂਜਾ ਆਪਸ਼ਨ ਬਚਦਾ ਕਿ ਆਪਣੀ ਜ਼ਮੀਨ ਕਿਸੇ ਵਿਅਕਤੀ ਕੋਲ ਗਹਿਣੇ ਰੱਖ ਦੇਵੇ, ਠੀਕ ਹੈ, ਤੇ ਗਹਿਣੇ ਦੀ ਰਕਮ ਜਿਹੜੀ ਵਸੂਲ ਕਰ ਲਵੇ ਤੇ ਸਮਾਂ ਵੀ ਘੱਟ ਲੱਗੇ ਤੇ ਪੈਸਾ ਵੀ ਜਿਹੜਾ ਘੱਟ ਲੱਗੇ ਤੇ ਵਿਆਜ ਵੀ ਨਾ ਦੇਣਾ ਪਵੇ। ਤਾਂ ਇਸ ਦੇ ਲਈ ਉਹ ਚੂਜ਼ ਕਰਦਾ ਬੈਂਕ ਤੋਂ ਲੋਨ ਲੈਣ ਦੀ ਬਜਾਏ ਕਿਸੇ ਵਿਅਕਤੀ ਕੋਲ ਆਪਣੀ ਜ਼ਮੀਨ ਗਹਿਣੇ ਕਰਨਾ। ਤੇ ਵਿਅਕਤੀ ਕੋਲ ਜ਼ਮੀਨ ਗਹਿਣੇ ਕਰਨ ਲਈ ਦੋ ਤਰੀਕੇ ਹੁੰਦੇ ਨੇ। ਪਹਿਲਾ ਤਰੀਕਾ ਹੁੰਦਾ ਜਿਸ 'ਤੇ ਘੱਟ ਖਰਚਾ ਆਉਂਦਾ, ਉਹ ਹੁੰਦਾ ਇੱਕ ਐਗਰੀਮੈਂਟ ਰਾਹੀਂ, ਸਟਾਮ ਰਾਹੀਂ ਜਿਹੜੀ ਕਿਸੇ ਵਿਅਕਤੀ ਕੋਲ ਜ਼ਮੀਨ ਗਹਿਣੇ ਕਰ ਦੇਣਾ। ਇਸ ਦੇ ਲਈ ਜਿਹੜਾ ਘੱਟ ਤੋਂ ਘੱਟ ਸਟਾਮ ਹੈ, ਇਹ ਤਹਿਸੀਲ ਦੇ ਹਿਸਾਬ ਨਾਲ ਹੈ, ਕਿਸੇ ਤਹਿਸੀਲ ਵਿੱਚ ਕਿੰਨੇ ਦਾ ਸਟਾਮ ਚੱਲ ਰਿਹਾ, ਕਿਸੇ 'ਤੇ ਕਿੰਨੇ ਦਾ। ਜੇਕਰ ਗੱਲ ਕਰੀਏ ਤਾਂ ਘੱਟ ਤੋਂ ਘੱਟ 500 ਦੇ ਸਟਾਮ ਤੋਂ ਲੈ ਕੇ ਸਰਕਾਰ ਵੱਲੋਂ ਜੋ ਵੈਲਿਡ ਸਟਾਮ ਹੈ 4000 ਰੁਪਏ ਤੱਕ ਦੇ ਸਟਾਮ 'ਤੇ ਜਿਹੜਾ ਜ਼ਮੀਨ ਗਹਿਣੇ ਕੀਤੀ ਜਾ ਰਹੀ ਹੈ। ਜਿਵੇਂ ਉਸ ਸਟਾਮ ਦੇ ਉੱਪਰ ਜਿਹੜੀ ਇੱਕ ਐਗਰੀਮੈਂਟ ਲਿਖ ਦਿੱਤਾ ਜਾਂਦਾ ਹੈ, ਜਿਸ ਦੇ ਉੱਪਰ ਰਕਮ ਪਾਈ ਜਾਂਦੀ ਹੈ, ਇੰਨੇ ਰੁਪਈਆਂ ਵਿੱਚ ਗਹਿਣੇ, ਇੰਨੇ ਟਾਈਮ ਲਈ ਜਿਹੜੀ ਜ਼ਮੀਨ ਗਹਿਣੇ ਕਰ ਦਿੱਤੀ ਗਈ ਹੈ। ਤਾਂ ਇਸ ਤਰ੍ਹਾਂ ਜਿਹੜੀ ਜ਼ਮੀਨ ਸਟਾਮ ਰਾਹੀਂ ਗਹਿਣੇ ਕੀਤੀ ਜਾਂਦੀ ਹੈ, ਉਸ ਨੂੰ ਨਿਊਟਰੀ ਜਿਹੜਾ ਵਕੀਲ ਹੁੰਦਾ ਉਸ ਦੇ ਰਜਿਸਟਰ ਵਿੱਚ ਦਰਜ ਕਰਵਾਇਆ ਜਾਂਦਾ, ਜੋ ਆਪਣੀ ਦਰਜ ਦੀ 100, 200 ਜਾਂ 300 ਜਿੰਨੀ ਵੀ ਫੀਸ ਹੁੰਦੀ ਹੈ ਉਹ ਆਪਣੀ ਵਸੂਲ ਕਰ ਲੈਂਦਾ ਅਤੇ ਜਿਹੜੇ ਸੰਬੰਧਿਤ ਦੋ ਗਵਾਹ ਹੁੰਦੇ ਹੈ ਤੇ ਜ਼ਮੀਨ ਗਹਿਣੇ ਕਰਨ ਵਾਲਾ ਅਤੇ ਗਹਿਣੇ ਲੈਣ ਵਾਲਾ, ਉਹਨਾਂ ਦੇ ਦਸਤਖਤ ਅੰਗੂਠੇ ਆਪਣੇ ਰਜਿਸਟਰ ਵਿੱਚ ਕਰਵਾ ਲੈਂਦਾ। ਤਾਂ ਇਸ ਤਰ੍ਹਾਂ ਉਸ ਵਕੀਲ ਦੀ ਜਿਹੜੀ ਇਸ ਐਗਰੀਮੈਂਟ ਦੇ ਵਿੱਚ ਵੀ ਗਵਾਹੀ ਹੋ ਜਾਂਦੀ ਹੈ। ਜੇਕਰ ਭਵਿੱਖ ਵਿੱਚ ਦੋਵਾਂ ਧਿਰਾਂ ਦੇ ਵਿੱਚ ਕੋਈ ਡਿਸਪਿਊਟ ਪੈਂਦਾ ਤਾਂ ਸੰਬੰਧਿਤ ਵਕੀਲ ਜਿਹੜਾ ਆਪਣਾ ਰਿਕਾਰਡ ਲੈ ਕੇ ਕੋਰਟ ਕੇਸ ਹੁੰਦਾ ਤਾਂ ਉਹ ਆਪਣੀ ਜਿਹੜੀ ਗਵਾਹੀ ਦੇ ਕੇ ਆਉਂਦਾ ਕਿ ਇਹ ਐਗਰੀਮੈਂਟ ਇਸ ਸ਼ਰਤਾਂ ਦੇ ਤਹਿਤ ਇਹਨਾਂ ਪਾਰਟੀਆਂ ਦੇ ਵਿੱਚ ਹੋਇਆਗਾ। ਤਾਂ ਇਹ ਤਾਂ ਹੋ ਗਿਆ ਪਹਿਲਾ ਸਟੈਪ, ਐਗਰੀਮੈਂਟ ਰਾਹੀਂ ਇੱਕ ਸਟਾਂਪ ਪੇਪਰ ਦੇ ਉੱਪਰ ਜ਼ਮੀਨ ਗਹਿਣੇ ਕਰਨਾ। ਇਸ ਦੇ ਵਿੱਚ ਡਾਕੂਮੈਂਟਸ ਦੀ ਗੱਲ ਕਰੀਏ ਤਾਂ ਸਿਰਫ ਆਧਾਰ ਕਾਰਡ ਤੇ ਇੱਕ ਜਮ੍ਹਾਂਬੰਦੀ ਦੀ ਜ਼ਰੂਰਤ ਪੈਂਦੀ ਹੈ ਤੇ ਦੋ ਗਵਾਹ ਤੁਸੀਂ ਕੋਈ ਵੀ ਲੈ ਸਕਦੇ ਹੋ, ਠੀਕ ਹੈ। ਤਾਂ ਦੂਜਾ ਤਰੀਕਾ ਹੁੰਦਾ ਹੈ ਰਜਿਸਟਰੀ ਕਰਵਾਉਣਾ।
ਤਾਂ ਦੂਜਾ ਸਟੈਪ ਹੁੰਦਾ ਹੈ ਕਿ ਆਪਣੀ ਜ਼ਮੀਨ ਦੀ ਰਜਿਸਟਰੀ ਕਰਵਾ ਦਈਏ। ਜਿਸ ਤਰ੍ਹਾਂ ਆਪਾਂ ਬੈ ਦੀ ਰਜਿਸਟਰੀ ਕਰਾਉਂਦੇ ਹਾਂ, ਜਿਸ ਤਰ੍ਹਾਂ ਆਪਾਂ ਬਲੱਡ ਰਿਲੇਸ਼ਨ ਦੀ ਰਜਿਸਟਰੀ ਕਰਵਾਉਣੀ ਹੈ, ਉਸੇ ਤਰ੍ਹਾਂ ਗਹਿਣੇ ਦੀ ਰਜਿਸਟਰੀ ਕਰਵਾਈ ਜਾਂਦੀ ਹੈ। ਇਸ ਰਜਿਸਟਰੀ 'ਤੇ ਖਰਚਾ ਜਿਹੜਾ ਬੈ ਦੀ ਰਜਿਸਟਰੀ ਅਤੇ ਬਲੱਡ ਰਿਲੇਸ਼ਨ ਦੀ ਰਜਿਸਟਰੀ ਨਾਲੋਂ ਅਲੱਗ ਹੁੰਦਾ ਹੈ, ਕਿਉਂਕਿ ਉਹਨਾਂ ਰਜਿਸਟਰੀਆਂ ਦਾ ਜਿਹੜਾ ਖਰਚਾ ਉਹ ਸਰਕਾਰੀ ਕੀਮਤ 'ਤੇ ਲੱਗਦਾ ਹੈ, ਪਰੰਤੂ ਜਿਹੜੀ ਗਹਿਣੇ ਦੀ ਰਜਿਸਟਰੀ 'ਤੇ ਖਰਚਾ ਹੁੰਦਾ ਉਹ ਤੁਸੀਂ ਜਿੰਨੇ ਰੁਪਈਏ ਦੇ ਰਹੇ ਹੋ, ਜਿੰਨੇ ਰੁਪਈਆਂ ਦੇ ਵਿੱਚ ਜ਼ਮੀਨ ਗਹਿਣੇ ਰੱਖ ਰਹੇ ਹੋ, ਉਸ ਉੱਪਰ ਖਰਚਾ ਲੱਗਦਾ ਹੈ। ਜੇਕਰ ਤੁਸੀਂ 1 ਲੱਖ ਰੁਪਈਏ ਦੇ ਵਿੱਚ ਜ਼ਮੀਨ ਗਹਿਣੇ ਰੱਖ ਰਹੇ ਹੋ ਤਾਂ ਕਿੰਨੇ ਵੀ ਗਹਿਣੇ ਦੀ ਰਕਮ ਕਿੰਨੀ ਵੀ ਹੋਵੇ, ਤਾਂ ਉਸ ਰਕਮ ਦੇ ਉੱਪਰ 4% ਜਿਹੜਾ ਅਸਟਾਮ ਡਿਊਟੀ ਲਾਈ ਜਾਂਦੀ ਹੈ, ਸਟਾਮ ਲੱਗਦਾ 4%। ਜੇਕਰ ਤੁਸੀਂ 1 ਲੱਖ ਰੁਪਈਏ ਵਿੱਚ ਜ਼ਮੀਨ ਗਹਿਣੇ ਰੱਖ ਰਹੇ ਹੋ ਤਾਂ 4% ਸਟਾਮ, ਕਹਿਣ ਦਾ ਭਾਵ 4000 ਦਾ ਸਟਾਮ ਜਿਹੜਾ ਇਸ ਦੇ ਉੱਪਰ ਲੱਗੇਗਾ। ਇਸ ਤੋਂ ਇਲਾਵਾ 1% ਜਿਹੜੀ ਸਰਕਾਰੀ ਫੀਸ ਭਰੀ ਜਾਂਦੀ ਹੈ, 1 ਲੱਖ ਮਗਰ ਜਿਹੜੀ 1 ਲੱਖ ਦੀ ਜਿਹੜੀ 1% 1000 ਰੁਪਈਆ ਫੀਸ ਹੋ ਗਈ। ਇਸ ਤੋਂ ਇਲਾਵਾ PLRS ਦੀ ਹੋ ਜਾਂਦੀ ਹੈ 1000 ਰੁਪਈਆ, 600 ਮਿਊਟੇਸ਼ਨ ਫੀਸ, ਇੰਤਕਾਲ ਫੀਸ ਹੋ ਜਾਂਦੀ ਹੈ ਅਤੇ 200 ਰੁਪਈਆ ਪੇਸਟਿੰਗ ਦਾ ਹੋ ਜਾਂਦਾ ਹੈ, ਸਰਵਿਸ ਚਾਰਜਸ ਹੋ ਜਾਂਦੇ, GST ਹੋ ਜਾਂਦੀ ਹੈ। ਤਾਂ ਇਹ ਤੁਸੀਂ ਜਿਹੜਾ ਕਾਊਂਟ ਕਰ ਲਿਓ ਵੀ ਕਿੰਨੇ ਰੁਪਈਏ ਬਣ ਜਾਣਗੇ। ਤਾਂ ਇਸ ਤਰ੍ਹਾਂ ਜਿਹੜਾ ਟੋਟਲ ਖਰਚਾ ਇਸ ਉੱਪਰ ਆਉਂਦਾ ਗਾ, ਠੀਕ ਹੈ, ਜਿਸ ਨੂੰ ਤੁਸੀਂ ਕਾਊਂਟ ਕਰ ਸਕਦੇ ਆਪਦੇ ਜਿੰਨੇ ਵੀ ਤੁਸੀਂ ਜ਼ਮੀਨ ਗਹਿਣੇ ਕਰ ਰਹੇ ਹੋ। ਜੇਕਰ ਕੋਈ ਪ੍ਰੋਬਲਮ ਆਵੇ ਤਾਂ ਕਮੈਂਟ ਕਰ ਦਿਓ ਕਿ ਅਸੀਂ ਇੰਨੇ ਰੁਪਈਏ ਵਿੱਚ ਜ਼ਮੀਨ ਗਹਿਣੇ ਕਰ ਰਹੇ ਹਾਂ ਤਾਂ ਸਾਡਾ ਖਰਚ ਕਿੰਨਾ ਆਵੇਗਾ। ਆਪਾਂ ਉਸਦਾ ਜਵਾਬ ਜਿਹੜਾ ਕਮੈਂਟ ਵਿੱਚ ਦੇ ਦੇਵਾਂਗੇ, ਖਰਚ ਜੋੜ ਕੇ ਦੱਸ ਦੇਵਾਂਗੇ, ਠੀਕ ਹੈ ਜੀ। ਇਸ ਤੋਂ ਪਹਿਲਾਂ ਵੀ ਜਿਹੜੇ ਮੈਂ ਦੱਸਿਆ ਸੀਗਾ ਬੈ ਦੀ ਰਜਿਸਟਰੀ 'ਤੇ ਕਿਵੇਂ ਖਰਚਾ ਆਉਂਦਾ ਗਾ, ਤਾਂ ਉਹ ਵੀਡੀਓ ਵੀ ਤੁਸੀਂ ਦੇਖ ਸਕਦੇ ਹੋ। ਤਾਂ ਆਪਾਂ ਗੱਲ ਕਰ ਰਹੇ ਸੀ ਗਹਿਣੇ ਦੀ ਰਜਿਸਟਰੀ ਬਾਰੇ। ਤਾਂ ਜਿਹੜਾ ਸਟਾਮ 4%, 1% ਸਰਕਾਰੀ ਫੀਸ ਹੋ ਗਈ, ਉਸ ਵਿੱਚ ਕੁਝ ਫੀਸਾਂ ਹੋਰ ਐਡ ਹੋ ਗਈਆਂ, ਇੰਤਕਾਲ ਦੀਆਂ, ਪੇਸਟ ਵਗੈਰਾ ਦੀਆਂ। ਕੁੱਲ ਮਿਲਾ ਕੇ ਫੀਸਾਂ ਦਾ ਕਲੀਅਰ ਹੋ ਗਿਆ ਕਿੰਨੀ ਭਰੀ ਜਾਂਦੀ ਹੈ। ਤਾਂ ਡਾਕੂਮੈਂਟਸ ਦੀ ਗੱਲ ਕਰੀਏ ਤਾਂ ਡਾਕੂਮੈਂਟਸ ਦੇ ਵਿੱਚ ਜਮ੍ਹਾਂਬੰਦੀ ਹੋ ਗਈ, ਆਧਾਰ ਕਾਰਡ, ਪੈਨ ਕਾਰਡ ਹੋ ਗਿਆ। ਜੋ ਵਿਅਕਤੀ ਜ਼ਮੀਨ ਗਹਿਣੇ ਕਰ ਰਿਹਾ, ਜ਼ਮੀਨ ਗਹਿਣੇ ਲੈ ਰਿਹਾ, ਦੋਨਾਂ ਦੇ ਆਧਾਰ ਕਾਰਡ ਅਤੇ ਪੈਨ ਕਾਰਡ ਲੱਗਣਗੇ। ਇੱਕ ਆਮ ਗਵਾਹ, ਕਿਸੇ ਵੀ ਗਵਾਹ ਦਾ, ਕਿਸੇ ਵੀ ਤੁਹਾਡੇ ਆਪਣੇ ਪਿੰਡ ਦਾ ਹੋਵੇ, ਆਪਣੇ ਸ਼ਹਿਰ ਦਾ ਹੋਵੇ ਜਾਂ ਬਾਹਰ ਦਾ ਹੋਵੇ, ਉਸ ਦੀ ਗਵਾਹੀ ਪੈਂਦੀ ਹੈ। ਤੁਹਾਡੇ ਹੀ ਪਿੰਡ ਦਾ ਇੱਕ ਨੰਬਰਦਾਰ ਜਾਂ MC ਦੀ ਜ਼ਰੂਰਤ ਪੈਂਦੀ ਹੈ, ਉਸਦਾ ਨੰਬਰਦਾਰ ਜਾਂ MC ਦਾ ਕਾਰਡ ਜੋ ਬਣਿਆ ਹੁੰਦਾ ਹੈ ਉਹ ਨਾਲ ਲੱਗਦਾ ਹੈ, ਠੀਕ ਹੈ ਜੀ। ਤਾਂ ਇਹ ਚੀਜ਼ਾਂ ਇਸ ਦੇ ਨਾਲ ਜਿਹੜੀਆਂ ਅਟੈਚ ਕੀਤੀਆਂ ਜਾਂਦੀਆਂ ਨੇ। ਹੁਣ ਗੱਲ ਕਰਦੇ ਹਾਂ ਕਿ ਦੋਵਾਂ ਵਿੱਚੋਂ ਬੈਸਟ ਤਰੀਕਾ ਕਿਹੜਾ ਹੈ। ਜੇਕਰ ਗੱਲ ਕਰੀਏ ਬੈਸਟ ਤਰੀਕੇ ਦੀ ਤਾਂ ਐਗਰੀਮੈਂਟ ਨਾਲੋਂ ਜ਼ਿਆਦਾ ਸੇਫ ਹੈ ਜੋ ਉਹ ਰਜਿਸਟਰੀ ਵਾਲਾ ਤਰੀਕਾ ਸਭ ਤੋਂ ਸੇਫ ਹੈ। ਖਰਚਾ ਜ਼ਰੂਰ ਜ਼ਿਆਦਾ ਹੁੰਦਾ ਹੈ, ਪਰੰਤੂ ਇਹ ਤਰੀਕਾ ਜੋ ਐਗਰੀਮੈਂਟ ਨਾਲੋਂ ਜ਼ਿਆਦਾ ਸੇਫ ਹੈ। ਕਿਉਂ ਸੇਫ ਹੈ? ਕਿਉਂਕਿ ਐਗਰੀਮੈਂਟ ਸਿਰਫ ਇੱਕ ਵਕੀਲ ਦੇ ਨੋਟਰੀ ਦੇ ਜਿਹੜਾ ਰਜਿਸਟਰ 'ਚ ਦਰਜ ਹੁੰਦਾ ਹੈ, ਪਰੰਤੂ ਉਹ ਜਮ੍ਹਾਂਬੰਦੀ ਦੇ ਉੱਪਰ ਉਸਦਾ ਜਿਹੜਾ ਰਿਕਾਰਡ ਨਹੀਂ ਚੜ੍ਹਦਾ ਵੀ ਇਹ ਜ਼ਮੀਨ ਉਸ ਵਿਅਕਤੀ ਕੋਲ ਗਹਿਣੇ ਹੈ। ਤਾਂ ਇਸ ਦਾ ਕੋਈ ਪ੍ਰੂਫ ਨਹੀਂ ਹੁੰਦਾ ਵੀ ਇਸ ਵਿਅਕਤੀ ਵੱਲੋਂ ਜਿਹੜੀ ਜ਼ਮੀਨ ਇਸ ਵਿਅਕਤੀ ਨੂੰ ਗਹਿਣੇ ਕੀਤੀ ਗਈ ਹੋਈ ਹੈ। ਜੇਕਰ ਤੁਸੀਂ ਆਪਣੇ ਨੰਬਰ ਕਿਸੇ ਨੂੰ ਚੈੱਕ ਕਰਾਉਣੇ ਤਾਂ ਉਸਦਾ ਗਹਿਣੇ ਦਾ ਨੋਟ ਉਸ 'ਤੇ ਨਹੀਂ ਆਉਂਦਾ, ਐਗਰੀਮੈਂਟ ਰਾਹੀਂ ਜੋ ਜ਼ਮੀਨ ਗਹਿਣੇ ਕੀਤੀ ਜਾਂਦੀ ਹੈ।
ਤਾਂ ਇਸ ਤਰ੍ਹਾਂ ਉਹ ਵਿਅਕਤੀ ਹੈ ਜਿਹੜਾ ਅੱਗੇ ਵੀ ਕਿਸੇ ਜ਼ਮੀਨ ਨੂੰ, ਇਸ ਜ਼ਮੀਨ ਨੂੰ ਅੱਗੇ ਵੀ ਵੇਚ ਸਕਦਾ, ਕਿਉਂਕਿ ਉਸਦਾ ਨੋਟ ਜਮ੍ਹਾਂਬੰਦੀ ਉੱਪਰ ਨਹੀਂ ਆਉਂਦਾ। ਜੇਕਰ ਇਸ ਤਰ੍ਹਾਂ ਤੁਸੀਂ ਕਰ ਰਹੇ ਹੋ ਤਾਂ ਜੇਕਰ ਕਿਸੇ ਤਰ੍ਹਾਂ ਦਾ ਡਿਸਪਿਊਟ ਪੈਂਦਾ ਤਾਂ ਉਹ ਵਿਅਕਤੀ ਆਪਣੀ ਜ਼ਮੀਨ ਨੂੰ ਅੱਗੇ ਵੇਚ ਸਕਦਾ ਤੁਹਾਨੂੰ ਬਿਨਾਂ ਦੱਸੇ। ਹਾਂ, ਇਸ ਵਿੱਚ ਰੋਕਾਂ ਵੀ ਲੱਗ ਸਕਦੇ ਨੇ, ਐਪਲੀਕੇਸ਼ਨ ਵਗੈਰਾ ਦੇ ਕੇ ਉਹ ਗੱਲਾਂ ਵਾਧੀਆਂ ਨੇ, ਪਰ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ, ਜੇਕਰ ਤੁਹਾਨੂੰ ਨਹੀਂ ਪਤਾ ਲੱਗਦਾ ਕਿਸੇ ਕਾਰਨ, ਇਸ ਦੀ ਜਿਹੜੀ ਵੱਡੀ ਪ੍ਰੋਬਲਮ ਹੈ, ਇਸ ਦੀ ਪ੍ਰੋਬਲਮ ਇਹ ਹੈ ਕਿ ਜੇਕਰ ਤੁਹਾਨੂੰ ਨਹੀਂ ਪਤਾ ਲੱਗਦਾ ਵੀ ਜ਼ਮੀਨ ਸਾਡੇ ਕੋਲ ਗਹਿਣੇ ਹੈ, ਤੁਹਾਨੂੰ ਬਿਨਾਂ ਦੱਸੇ ਵਿਅਕਤੀ ਅੱਗੇ ਵੀ ਵੇਚ ਸਕਦਾ ਹੈ। ਆਮ ਤੌਰ 'ਤੇ ਕੀ ਹੁੰਦਾ ਹੈ, ਅੱਜ ਕੱਲ੍ਹ ਜੋ ਸਿਸਟਮ ਚੱਲ ਰਿਹਾ ਹੈ, ਤੁਹਾਨੂੰ ਵੀ ਪਤਾ ਹੈ ਕਿ ਵਿਅਕਤੀ ਜ਼ਮੀਨ ਗਹਿਣੇ ਤਾਂ ਕਰ ਦਿੰਦਾ, ਪਰੰਤੂ ਉਸ ਦਾ ਕਬਜ਼ਾ ਜਿਹੜਾ ਗਹਿਣੇ ਲੈਣ ਵਾਲੇ ਨੂੰ ਨਹੀਂ ਦਿੱਤਾ ਜਾਂਦਾ। ਉਸ ਦੇ ਬਦਲੇ ਗਹਿਣੇ ਜਿਹੜੇ ਜ਼ਮੀਨ ਦਾ ਕਬਜ਼ਾ ਆਪਣੇ ਪਾਸ ਹੀ ਰੱਖ ਲੈਂਦਾ ਅਤੇ ਗਹਿਣੇ ਵਾਲੇ ਵਿਅਕਤੀ ਨੂੰ ਉਸ ਜ਼ਮੀਨ ਦਾ ਠੇਕਾ ਦੇਣਾ ਸ਼ੁਰੂ ਕਰ ਦਿੰਦਾ, ਠੀਕ ਹੈ। ਅਤੇ ਇਸੇ ਤਰ੍ਹਾਂ ਆਪਾਂ ਜਿਹੜੀ ਜ਼ਮੀਨ ਗਹਿਣੇ ਲਿੱਤੀ ਉਸ ਦੀ ਗੌਰ ਨਹੀਂ ਕਰਦੇ, ਉਹ ਵਿਅਕਤੀ ਉਸ ਜ਼ਮੀਨ ਨੂੰ ਅੱਗੇ ਹੀ ਵੇਚ ਦਿੰਦਾ ਹੈ ਅਤੇ ਸਾਨੂੰ ਠੇਕਾ ਦੇ ਰਿਹਾ ਹੁੰਦਾ। ਅਤੇ ਜਦੋਂ ਜ਼ਮੀਨ ਦਾ ਸਾਰਾ ਕੰਮ ਕੰਪਲੀਟ ਹੋ ਜਾਂਦਾ ਹੈ, ਇੰਤਕਾਲ ਵਗੈਰਾ ਹੋ ਜਾਂਦਾ ਹੈ, ਦੂਜੇ ਮਾਲਕ ਦੇ ਨਾਮ ਚੜ੍ਹ ਜਾਂਦੀ ਹੈ, ਤਾਂ ਉੱਥੇ ਆ ਕੇ ਡਿਸਪਿਊਟ ਪੈ ਜਾਂਦਾ, ਉਹ ਤੁਹਾਨੂੰ ਠੇਕਾ ਦੇਣਾ ਬੰਦ ਕਰ ਦਿੰਦਾ ਹੈ। ਤਾਂ ਤੁਹਾਡੇ ਕੋਲ ਉਸ ਤੋਂ ਬਾਅਦ ਕੋਈ ਰੋਕ ਲਾਉਣ ਦਾ ਫਾਇਦਾ ਨਹੀਂ ਹੁੰਦਾ, ਕਿਉਂਕਿ ਜਦੋਂ ਇੰਤਕਾਲ ਇੱਕ ਵਾਰ ਮਨਜ਼ੂਰ ਹੋ ਜੇ ਤਾਂ ਉਸ ਤੋਂ ਬਾਅਦ ਕੋਈ ਫਾਇਦਾ ਨਹੀਂ ਹੁੰਦਾ ਵੀ ਰੋਕ ਲੱਗੇ ਕਿ ਵਾਧੂ ਦਾ ਖਰਚਾ ਆਉਂਦਾ, ਠੀਕ ਹੈ ਜੀ। ਤਾਂ ਇਹ ਤਾਂ ਹੋ ਗਿਆ ਤਰੀਕਾ ਅਨਸੇਫ, ਪੈਸੇ ਜ਼ਰੂਰ ਘੱਟ ਲੱਗਦੇ ਪਰੰਤੂ ਅਨਸੇਫ ਹੈ। ਰਹੀ ਗੱਲ ਜਿਹੜੀ ਰਜਿਸਟਰੀ ਕਰਾਉਂਦੇ ਆ, ਰਜਿਸਟਰੀ ਕਰਵਾਉਣ ਦਾ ਇਹ ਫਾਇਦਾ ਹੁੰਦਾ, ਉਸਦਾ ਇੰਤਕਾਲ ਹੁੰਦਾ, ਜਮ੍ਹਾਂਬੰਦੀ ਦੇ ਨੋਟ ਹੁੰਦਾ ਵੀ ਇਸ ਵਿਅਕਤੀ ਨੇ ਜ਼ਮੀਨ ਗਹਿਣੇ ਕਰੀ ਹੋਈ ਹੈ, ਇਹ ਵਿਅਕਤੀ ਲੈਣ ਵਾਲਾ ਹੈ, ਤਾਂ ਉਸ ਜ਼ਮੀਨ ਨੂੰ ਜਿਹੜਾ ਲੋਨ ਲਿਮਟ ਨਹੀਂ ਉਸ 'ਤੇ ਅੱਗੇ ਹੋਰ ਲਿਆ ਜਾ ਸਕਦਾ, ਠੀਕ ਹੈ। ਪਰੰਤੂ ਇੱਥੇ ਵੀ ਇੱਕ ਗੱਲ ਮੈਂ ਕਲੀਅਰ ਕਰ ਦਾਂਗਾ ਕਿ ਇਸ ਜ਼ਮੀਨ ਨੂੰ ਵੀ ਅੱਗੇ ਵੇਚਿਆ ਜਾ ਸਕਦਾ ਹੈ। ਤਾਂ ਇਸ ਦੀ ਇੱਕ ਵੱਖਰਾ ਵਸੀਕਾ ਬਣਦਾ ਹੈ, ਜਿਸ ਨੂੰ ਬੈਅ ਬਕੈਮੀ ਰਹਿਣ ਵੀ ਕਹਿ ਦਿੰਦੇ ਆ, ਗਹਿਣੇ ਤੋਂ ਰਜਿਸਟਰੀ ਕਿਸੇ ਹੋਰ ਨੂੰ ਕਰਾ ਦੇਣਾ, ਠੀਕ ਆ। ਇਸ ਦੇ ਵਿੱਚ ਜਿੰਨੇ ਵਿੱਚ ਜ਼ਮੀਨ ਗਹਿਣੇ ਕੀਤੀ ਹੁੰਦੀ ਹੈ, ਉਸ ਰਕਮ ਨੂੰ ਜਿਹੜਾ ਵਿੱਚ ਰੱਖ ਲਿਆ ਜਾਂਦਾ ਗਾ ਅਤੇ ਬਾਕੀ ਦੀ ਰਕਮ ਜਿਹੜੀ ਮਾਲਕ ਜਿਹੜਾ ਵੇਚਦਾਰ ਨੂੰ ਦੇ ਦਿੱਤੀ ਜਾਂਦੀ ਹੈ। ਬਾਕੀ ਜਿਹੜੀ ਗਹਿਣੇ ਦੀ ਰਕਮ ਹੁੰਦੀ ਉਹ ਖਰੀਦਦਾਰ ਵੱਲੋਂ ਪੈਂਡਿੰਗ ਰੱਖ ਲਈ ਜਾਂਦੀ ਹੈ, ਤਾਂ ਜੋ ਕੱਲ੍ਹ ਨੂੰ ਜੋ ਤੁਹਾਡੇ ਵੱਲੋਂ ਇਤਰਾਜ਼ ਲਗਾਇਆ ਜਾਂਦਾ ਜਾਂ ਜਦੋਂ ਉਸਨੂੰ ਜ਼ਮੀਨ ਫੱਕ ਕਰਾਉਣੀ ਹੋ, ਰਿਲੀਜ਼ ਕਰਾਉਣੀ ਹੋ ਗਹਿਣੇ ਤੋਂ, ਤਾਂ ਉਹ ਜਿਹੜੇ ਪੈਸੇ ਦੀ ਰਕਮ ਉਹਨੇ ਵੇਚਦਾਰ ਨੂੰ ਨਹੀਂ ਦਿੱਤੇ ਹੁੰਦੇ, ਉਹ ਤੁਹਾਨੂੰ ਸਿੱਧਾ ਡਾਇਰੈਕਟ ਪੇ ਕਰ ਦਿੰਦਾ ਹੈ। ਤਾਂ ਜ਼ਮੀਨ ਹੈ ਜਿਹੜੀ ਉਹ ਫੱਕ ਕਰਵਾ ਲਈ ਜਾਂਦੀ ਹੈ ਪਟਵਾਰੀ ਵੱਲੋਂ। ਤਾਂ ਇਸ ਤਰ੍ਹਾਂ ਉਸ ਜ਼ਮੀਨ ਨੂੰ ਵੀ ਅੱਗੇ ਵੇਚਿਆ ਜਾ ਸਕਦਾ ਗਾ। ਤਾਂ ਇਹ ਸਾਰੀ ਪ੍ਰੋਬਲਮ ਅਤੇ ਜਿਹੜੀ ਮੇਨ ਰੀਜ਼ਨ ਹੈ, ਉਹ ਕਈ ਵਾਰ ਹੁੰਦਾ ਜਦੋਂ ਤੁਹਾਨੂੰ ਕਬਜ਼ਾ ਨਹੀਂ ਦਿੱਤਾ ਜਾਂਦਾ ਗਹਿਣੇ ਲੈਣ ਵਾਲੇ ਨੂੰ, ਠੀਕ ਹੈ। ਤਾਂ ਉਹਨਾਂ ਹਾਲਾਤਾਂ ਦੇ ਵਿੱਚ ਜਿਹੜਾ ਜ਼ਿਆਦਾ ਡਰ ਬਣ ਜਾਂਦਾ ਇਸ ਤਰ੍ਹਾਂ ਦੀ, ਚਾਹੇ ਉਹ ਰਜਿਸਟਰੀ ਕਰਵਾ ਰਹੇ ਹੋ ਤੁਸੀਂ, ਚਾਹੇ ਐਗਰੀਮੈਂਟ ਕਰਵਾ ਰਹੇ ਹੋ, ਕਬਜ਼ਾ ਜ਼ਰੂਰ ਲਓ ਗਹਿਣੇ ਦੀ ਜ਼ਮੀਨ ਦੇ ਵਿੱਚ, ਜ਼ਿਆਦਾ ਸੇਫ ਰਹੇਗਾ, ਠੀਕ ਹੈ। ਕੋਈ ਵੀ ਤਰੀਕਾ, ਚਾਹੇ ਐਗਰੀਮੈਂਟ ਹੈ ਚਾਹੇ ਰਜਿਸਟਰੀ ਹੈ, ਤਾਂ ਠੇਕੇ 'ਤੇ ਲੈਣ ਦਾ ਕੰਮ ਜਿਹੜਾ ਤੁਹਾਡੇ ਲਈ ਜਿਹੜਾ ਖਤਰਨਾਕ ਹੋ ਸਕਦਾ। ਪਰੰਤੂ ਹਰ ਜਗ੍ਹਾ ਐਸਾ ਨਹੀਂ ਹੁੰਦਾ। ਆਮ ਤੌਰ 'ਤੇ ਪਿੰਡਾਂ ਵਿੱਚ ਗੱਲ ਚੱਲਦੀ ਕਿ ਜਵਾਨਾਂ 'ਤੇ ਸੌਦਾ ਦਿੰਦਾ। ਤਾਂ ਸਭ ਤੋਂ ਵੱਡੀ ਗੱਲ ਆ ਪਾਰਟੀਆਂ ਦੀ ਆਪਣਾ ਸਟੇਟਸ ਕਿਹੋ ਜਿਹਾ। ਜੇਕਰ ਡਿਸਪਿਊਟਡ ਮਾਮਲਾ ਤਾਂ ਦੋਨੇ ਹੀ ਜਿਹੜੇ ਤਰੀਕੇ ਸਹੀ ਨਹੀਂ ਕਹਿ ਸਕਦੇ ਆਪਾਂ। ਰਜਿਸਟਰੀ ਹਾਂ ਐਗਰੀਮੈਂਟ ਨਾਲੋਂ ਥੋੜ੍ਹੀ ਜ਼ਿਆਦਾ ਵੈਲਿਡ ਹੈ, ਪਰੰਤੂ ਸੇਫ ਦੋਨੇ ਹੀ ਨਹੀਂ ਹੈਗੇ ਗੇ, ਕਿਉਂਕਿ ਉਸ ਜ਼ਮੀਨ ਨੂੰ ਵੀ ਅੱਗੇ ਵੇਚਿਆ ਜਾ ਸਕਦਾ ਬੈ ਬਕੈਮੀ ਰਹਿਣ ਦੇ ਰਾਹੀਂ, ਪਰੰਤੂ ਉਸ ਨਾਲ ਤੁਹਾਡੇ ਪੈਸੇ ਸੇਫ ਰਹਿਣਗੇ, ਉਹ ਗਹਿਣੇ ਬੋਲਦੀ ਰਹੂਗੀ, ਠੀਕ ਹੈ। ਅਤੇ ਉਸ ਨੂੰ ਫੱਕ ਉਦੋਂ ਹੀ ਕਰਾਇਆ ਜਾ ਸਕਦਾ ਹੈ ਜਦੋਂ ਤੁਸੀਂ ਆਪਣੇ ਪੈਸੇ ਵਸੂਲ ਕਰ ਲਏ ਗਹਿਣੇ ਲੈਣ ਵਾਲੇ ਨੇ, ਤਾਂ ਤੁਹਾਡੇ ਦਸਤਖਤਾਂ ਦੇ ਨਾਲ ਹੀ ਉਹ ਜਿਹੜੀ ਜ਼ਮੀਨ ਫੱਕ ਹੋ ਸਕੇਗੀ। ਤਾਂ ਤੁਹਾਡੇ ਮਨ ਵਿੱਚ ਜਿਹੜਾ ਇੱਕ ਡਾਊਟ ਫਿਰ ਤੋਂ ਰਹਿ ਸਕਦਾ, ਉਹ ਹੋ ਗਿਆ ਖਰਚੇ ਨੂੰ ਲੈ ਕੇ। ਖਰਚਾ ਕੱਢਣਾ ਬਹੁਤ ਹੀ ਸਿੰਪਲ ਹੈ। ਜਿੰਨਾ ਵੀ ਤੁਹਾਡਾ ਜ਼ਮੀਨ ਗਹਿਣੇ ਕਰ ਰਹੇ ਹੋ, ਉਸਨੂੰ ਉਸਦਾ 5% ਕੱਢ ਲਓ, ਉਸ ਦੇ ਵਿੱਚ 2000 ਰੁਪਏ ਹੋਰ ਐਡ ਕਰ ਦਿਓ ਇੰਤਕਾਲ ਵਗੈਰਾ ਦਾ, PLRS ਦਾ, ਪੇਸਟਿੰਗ ਦਾ, ਠੀਕ ਹੈ। ਐਸਟੀਮੇਟਡ 2000 ਰੁਪਏ ਹੋਰ ਐਡ ਕਰ ਦਿਓ, ਤਾਂ ਜਿੰਨੀ ਕੀਮਤ ਬਣੇਗੀ ਉਨੇ ਕੁ ਹੀ ਤੁਹਾਡੇ ਜਿਹੜੇ ਖਰਚ ਹੋਣ ਵਾਲੇ ਹੈ। ਅਤੇ ਬਾਕੀ ਅਪੁਆਇੰਟਮੈਂਟ ਫੀਸ ਹੁੰਦੀ ਹੈ 500 ਰੁਪਈਆ, ਉਹ ਤੁਸੀਂ 2500 ਐਡ ਕਰ ਸਕਦੇ ਹੋ, ਠੀਕ ਹੈ। ਟੋਟਲ 2500 ਐਡ ਕਰ ਦਿਆ ਕਰੋ, 5% ਕੱਢ ਕੇ 2500 ਹੋਰ ਐਡ ਕਰਕੇ ਉਹ ਸਰਕਾਰੀ ਖਰਚਾ ਆਪਾਂ ਮੰਨ ਸਕਦੇ ਵੀ ਇੰਨਾ ਕੁ ਆ ਜਾਂਦਾ ਹੈ। ਅਤੇ ਬਾਕੀ ਇਹ ਜਿਹੜਾ ਖਰਚਾ ਹੋਵੇਗਾ ਵਸੀਕਾ ਨਵੀਸ ਦੀ ਲਿਖਤ ਤੋਂ ਬਿਨਾਂ ਰਹਿਣ ਵਾਲਾ ਗਾ। ਉਸ ਦੀ ਲਿਖਤ 1000, 500, 2000 ਜਿੰਨੀ ਵੀ ਹੈ, ਉਹ ਹਰੇਕ ਦੀ ਅਲੱਗ ਅਲੱਗ ਹੁੰਦੀ ਹੈ। ਤਾਂ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਜੇਕਰ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਮਿਲਦੇ ਆਪਾਂ ਇੱਕ ਹੋਰ ਵੀਡੀਓ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।